ਰਹਿਣ ਦੇ ਪੁੱਤਰ, ਅੱਜ ਕੱਲ੍ਹ ਚੋਰਾਂ ਨਾਲੋਂ ਜ਼ਿਆਦਾ ਲੋਕ ਕੁਤਵਾਲੀ ਵਿੱਚ ਲੁੱਟੇ ਜਾਂਦੇ ਨੇ।
ਜਿੱਦਾਂ ਆਖੋ ਮਾਤਾ ਜੀ।
ਕੋਤਵਾਲ ਆਇਆ ਤਾਂ ਮੇਰਾ ਖਜ਼ਾਨਾ ਹੀ ਲੈ ਜਾਵੇਗਾ।
ਓਏ, ਸਹੀ ਕਿਹਾ ਸੀ ਉਹਨਾਂ ਨੇ, ਬੰਦ ਮੁੱਠੀ ਖੁੱਲੇ ਹੱਥ ਦੀਆਂ ਉਂਗਲੀਆਂ ਤੋੜ ਦਿੰਦੀ ਹੈ।
ਇਹਨਾਂ ਦੇ ਗੁਰੂ 'ਚ ਜ਼ਰੂਰ ਕੋਈ ਗੈਬੀ ਤਾਕਤ ਹੈ।
ਕੋਈ ਗੈਬੀ ਤਾਕਤ ਨਹੀਂ ਹੈਦਰ ਮੀਆਂ, ਜੰਗ ਵਿੱਚ ਫਤਿਹ ਜਿਗਰੇ ਵਾਲਿਆਂ ਦੀ ਹੁੰਦੀ ਹੈ। ਵਜ਼ੀਰ ਖਾਨ ਨੂੰ ਕਹੋ ਆਪਣੇ ਬੱਚਿਆਂ ਨੂੰ ਜੰਗ ਵਿੱਚ ਭੇਜ ਕੇ ਵਿਖਾਵੇ।
ਮੁਗਲਾਂ ਵੱਲੋਂ ਕੋਈ ਹਰਕਤ ਨਹੀਂ ਹੈ ਜਥੇਦਾਰ ਜੀ।
ਗੁਰੂ ਸਾਹਿਬ ਨੇ ਫੈਸਲਾ ਕੀਤਾ, ਕੱਲ ਦੇ ਜਥੇ ਨਾਲ ਖੁਦ ਜੰਗ ਵਿੱਚ ਜਾਣਗੇ।
ਨਹੀਂ ਸੰਗਤ ਸਿੰਘ ਜੀ, ਇਹ ਨਹੀਂ ਹੋਣਾ ਚਾਹੀਦਾ। ਕਿਸੇ ਵੀ ਕੀਮਤ ਤੇ ਸਾਨੂੰ ਗੁਰੂ ਸਾਹਿਬ ਨੂੰ ਰੋਕਣਾ ਹੀ ਪਵੇਗਾ।
ਭਾਈ ਦਇਆ ਸਿੰਘ ਜੀ, ਗੁਰੂ ਸਾਹਿਬ ਨੇ ਪੰਜ ਪਿਆਰੇ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਸਜਾਇਆ।
ਹਾਂ।
ਇਹਦਾ ਮਤਲਬ ਪੰਜ ਪਿਆਰੇ ਹੀ ਪੰਥ ਤੇ ਪੰਥ ਹੀ ਪੰਜ ਪਿਆਰੇ ਨੇ।
ਬਿਲਕੁਲ।
ਬਸ ਫਿਰ ਅਸੀਂ ਸਾਰੇ ਜਾ ਕੇ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਜੀ, ਤੁਸੀਂ ਹੋ ਤਾਂ ਪੰਥ ਹੈ ਤੇ ਸਾਡੇ ਸਿੱਖਾਂ ਦੇ ਲਈ ਪੰਥ ਹੀ ਸਭ ਕੁਝ ਹੈ। ਖਾਲਸਾ ਹੀ ਗੁਰੂ ਤੇ ਗੁਰੂ ਹੀ ਖਾਲਸਾ ਹੈ।